ਹਾਂਜੀ, ਸਤਿ ਸ਼੍ਰੀ ਅਕਾਲ ਜੀ। Pala Dairy Farm ਤੇ ਬਹੁਤ ਬਹੁਤ welcome ਹੈ ਜੀ। ਤੇ ਅੱਜ ਦੀ ਵਿਜ਼ਿਟ ਹੈਗੀ ਆ ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਮਜੀਠਾ। ਅੱਜ ਦੀ ਵੀਡੀਓ ਵਿੱਚ ਆ ਪੰਜ ਛੇ ਮੱਝਾਂ ਵਿਖਾਲਾਂਗੇ, ਜੋ ਸੱਜਰਾਂ ਗੱਭਣਾਂ ਤੇ ਤੋਕੜਾਂ ਗੱਭਣਾਂ, ਤੇ ਆ ਪੰਜ ਸੱਤ ਗਾਵਾਂ ਵਿਖਾਲਾਂਗੇ। ਤੇ ਬਾਕੀ ਪੁੱਛਦੇ ਤੇ ਵੀਰ ਜੀਆਂ ਨੂੰ ਤੇ ਕਰਦੇ ਆ ਗੱਲਬਾਤ, ਲੈਂਦੇ ਆ ਜਾਣਕਾਰੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਜੋ?
ਸਭ ਠੀਕ ਠਾਕ, ਵਧੀਆ ਜੀ। ਬਾਕੀ ਸਭ ਤੋਂ ਪਹਿਲਾਂ Pala Dairy Farm ਵੇਖਣ ਵਾਲੇ ਭੈਣ ਭਰਾਵਾਂ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਬਹੁਤ ਬਹੁਤ ਧੰਨਵਾਦ ਜਿਹੜੇ ਵੀਰ ਆਪਣੀ ਵੀਡੀਓ ਵੇਖਦੇ ਆ। ਤੇ ਬਾਕੀ ਚਲੋ ਚੈਨਲ ਆਪਣਾ Pala Dairy Farm ਹਰ ਇੱਕ ਵੀਰ ਨੂੰ ਪਤਾ ਹੀ ਆ। ਇਹਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰੋ ਤਾਂ ਜੋ ਆਉਣ ਵਾਲੀ ਵੀਡੀਓ, ਹਰ ਇੱਕ ਵੀਡੀਓ ਜਿਹੜੀ ਤੁਹਾਡੇ ਤੱਕ ਪਹੁੰਚ ਸਕੇ।
ਹਾਂਜੀ।
ਬਾਕੀ ਮਾਲ ਆਪਣੇ ਕੋਲ ਤੁਹਾਨੂੰ ਪਤਾ ਹੀ ਆ, ਹਰ ਪ੍ਰਕਾਰ ਦਾ ਹੀ ਆ।
ਹਾਂਜੀ।
ਸੂਇਆ ਸਵਾਇਆ ਮਹੀਂ ਤਾਜੀ ਸੂਈ ਵੀ ਹੈਗੀ, ਨਾੜੂ ਤੇ ਬੱਚਾ।
ਠੀਕ ਆ।
ਤੋਕੜ ਗੱਭਣ ਵੀ ਮੈਂਹ ਹਰਿਆਣੇ ਦੀ ਉਧਰ ਦੀ ਬਹੁਤ ਚੰਗੀ ਆ।
ਠੀਕ ਆ।
ਤੋਕੜ ਗੱਭਣ ਵੱਛੀ ਵੀ ਬਹੁਤ ਚੰਗੀ, ਗੱਭਣਾਂ ਵੈੜਾਂ ਵੀ, ਹਰ ਇੱਕ ਪ੍ਰਕਾਰ ਦੇ ਮਾਲ ਆ।
ਹਰ ਪ੍ਰਕਾਰ ਦਾ ਹੈਗਾ ਮਾਲ ਕੇ।
ਬਾਕੀ ਪਿੰਡ ਆਪਣਾ ਭੰਗਾਲੀ ਖੁਰਦ, ਛੋਟੀ ਭੰਗਾਲੀ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਹਾਂਜੀ।
ਤੇ ਮੋਬਾਈਲ ਨੰਬਰ 9859121491, ਦੂਜਾ 7347376091, ਦੋਵਾਂ ਤੇ WhatsApp ਚੱਲਦੀ ਆ।
ਠੀਕ ਹੈ ਜੀ, ਖੋਲੋ ਜੀ।
ਤੇ ਬਾਕੀ ਕਰੀਏ ਚਾਲੂ। ਆਹ ਝੋਟੀ ਪਹਿਲੇ ਸੂਏ ਆ।
ਪਹਿਲੇ ਸੂਏ?
ਪਹਿਲੇ ਸੂਏ, ਕੱਟੀ ਵੇਖ ਕਿਦਾਂ ਬੁਲਬੁਲ ਦਾ ਬੱਚਾ।
ਖੋਲੋ ਜੀ।
ਲੇਵਾ ਵਿਖਾਲ ਮਾੜਾ, ਖਾਲ ਮਾੜਾ ਲੇਵਾ ਦਾ। ਪਹਿਲਣ ਕੱਟੀ, 9-10 ਕਿਲੋ ਬੌਲਾ ਵਾ।
ਵਾਹ ਜੀ ਵਾਹ।
ਥਣ ਵੇਲਾ ਕਿੱਡਾ ਗੈਪ ਤੇ ਆ, ਸਿੰਘ ਸਿੰਘ ਬਹੁਤ ਚੰਗਾ।
ਖੋਲੋ ਕੱਟੀ।
ਕਾਫੀ ਬੱਧਾ ਕੱਟੀ ਨੇ ਕਿ।
ਹਾਂਜੀ।
ਉਹ ਮਗਰ ਬੱਚਾ ਨਾੜੂ ਤੇ ਆ।
ਠੀਕ ਹੈ ਜੀ।
ਕੋਈ ਬੌਲਾ 9-10 ਕਿਲੋ ਲਾ ਲੇ।
ਬੋਲਾ ਹੀ ਹੈ ਜੇ 9-10 ਕਿਲੋ।
ਤੇ ਮੜਾ ਲੇਵਾ ਲੂਵਾ ਬਹੁਤ ਚੰਗਾ ਕੱਟੀ ਦਾ।
ਬਹੁਤ ਜ਼ਿਆਦਾ ਚੰਗੀ ਹੈ, ਉੱਥੋਂ ਮਗਰੋਂ
ਠੀਕ ਹੈ ਜੀ।
ਸ਼ਕੀਨ ਸ਼ਕੂਨ ਬਰੀਕੀਆਂ ਬਰੂਕੀਆਂ ਵਿਰਲ
ਵਿਖਾਓ।
ਸਫਾਈ ਜਾਂ ਝੋਟੀ ਕੇ।
ਪੂਰੀ ਐ ਗੱਲ ਕਰੀ ਐ ਓਕੇ ਰਿਪੋਰਟ ਆ। ਲੇਵਾ ਲੂਵਾ ਮਸਾ ਵਿਖਾਲ ਦੇ। ਬਹੁਤ ਸਫਾਈਆਂ ਜੇ ਕੱਟੀ। ਮਗਰ ਵੀ ਇਹਦੇ ਕੱਟੀ ਆ ਮੇਰੇ ਹਿਸਾਬ ਨਾਲ,
ਕੱਟੀ ਮਗਰ ਦੇ।
ਮਗਰ ਵੀ ਕੱਟੀ ਆ ਤੇ ਬੱਚਾ ਵੀ ਮਤਲਬ ਨਾੜੂ ਤੇ ਆ ਜੇ।
ਠੀਕ ਹੈ ਜੀ।
ਤੇ ਠੰਡੀ ਠੁੰਡੀ ਬਹੁਤ ਜ਼ਿਆਦਾ, ਕੋਈ ਔਲ ਨਹੀਂ ਕਰਦੀ ਹੈ ਜਨਾਨੀ ਜੋੜੇ ਬੱਚੇ।
ਹਾਂ, ਠੀਕ ਹੈ, ਠੀਕ ਹੈ ਜੀ।
ਬਹੁਤ ਜ਼ਿਆਦਾ ਚੰਗੀ ਕੱਟੀ ਆ।
ਕੱਟੀ ਗੱਲ ਕਰੀ, ਕਹਿਣ ਦੀ ਗੱਲ ਨਹੀਂ, ਕੱਟੀ ਬਹੁਤ ਜ਼ਿਆਦਾ ਸਪੈਸ਼ਲ ਹੈ।
ਬਾਕੀ ਮਗਰ ਵੀ ਕੱਟੀ ਆ ਗਈ ਆ, ਵੇਖੋ ਤਾਜੀ ਕੱਟੀ ਆ ਜੀ। ਠੀਕ ਹੈ ਜੀ।
ਮੁੱਲ ਵੀ ਬਾਕੀ ਜਾਇਜ਼ ਹੈ ਆਪਣਾ। ਆਹ ਵੇਖੋ ਨਾੜੂ ਨਾਲ ਆ ਕੱਟੀ ਦਾ, ਆ ਲਾ ਲਿਆ ਜਾ ਤਾਂ। ਆਹ ਵੇਖੋ।
ਚਲੋ ਕੱਟੀ ਦਿਖਣੀ ਦੀ ਤਾਜੀ ਆ ਜੀ।
ਕੱਟੀ ਤਾਜੀ ਆ, ਵੇਖੋ ਆਪਣਾ ਮੂੰਹ ਖਾ ਲੈਣੇ ਆਹ ਦੰਦ ਨਹੀਂ ਅੱਗੇ।
ਹਾਂਜੀ।
ਕੱਟੀ ਬਿਲਕੁਲ 2, 3, 4 ਨੂੰ ਸੂਈ ਝੋਟੀ।
ਤੇ ਬੋਲਾ ਦੱਸਿਆ 9-10 ਕਿਲੋ।
ਕੋਈ ਬੋਲਾ ਲਾ ਲੇ, ਦੁੱਧ ਲਾ ਲੇ, ਆਪਾਂ ਤਾਂ ਕਦੀ ਬਣਾਇਆ ਨਹੀਂ, ਸਾਡਾ ਸਾਰਾ ਡੇਅਰੀ ਤੇ ਆਂਦਾ ਵਾ, ਕਿਉਂਕਿ ਆਪਾਂ ਤਾਂ ਆਪਣੇ ਘਰ ਮੱਝਾਂ ਲਈਆਂ, ਉਹਨਾਂ ਦੁੱਧ ਰੱਖੀਦਾ, ਇਹਨਾਂ ਤੇ ਰੱਖੀਦਾ ਨਹੀਂ ਆ।
ਠੀਕ ਹੈ ਜੀ। ਹਾਂਜੀ।
ਤੇ ਬਾਕੀ ਸਾਫ ਸ਼ਕੀਨ ਕੱਟੀ ਬਹੁਤ ਚੰਗੀ ਆ, ਮਤਲਬ ਕਿ ਕਹਿਣ ਦੀ ਗੱਲ ਨਹੀਂ। ਚਲੋ ਅਸੀਂ ਤਾਂ ਚੰਗੀ ਕਹਿਣਾ, ਬਾਕੀ ਕਿਸੇ ਨੇ ਆਪੇ ਦੱਸ ਦੇਣੀ ਵੇਖ ਕੇ।
ਸਫਾਈਆਂ ਜਿਹਾ ਝੋਟੀ ਜਿੱਦਾਂ ਵੀ।
ਲੇਵਾ ਵਿਖਾ ਲੈ ਕਰੀ ਝੋਟੀ ਦਾ, ਕਰਦੀ ਕਿ ਨਹੀਂ ਹਰਿਆਣੇ ਨੂੰ ਪਰਾਂ।
ਕੋਈ ਨਹੀਂ, ਵੇਚ ਦਿੰਦੇ ਆ।
ਤੇ ਦੱਸੋ ਰੇਟ।
ਵੇਚ ਇਹ ਵੀ ਕੋਈ ਨਹੀਂ, ਵੇਚ ਦੇਣੀ ਆ।
ਤੇ ਰੇਟ ਵੀਰ ਇਹਦਾ ਮਤਲਬ ਕੋਈ ਇੱਕ ਪੰਜੀ ਪੁੰਜੀ ਨਹੀਂ ਕਰਨਾ, ਜਾਇਜ਼ ਕੀਮਤ ਕਰਨੀ ਆ।
ਹਾਂਜੀ, ਦੱਸੋ।
ਮੈਂ ਕਰਦਾ ਫੋਨ ਤੈਨੂੰ ਬਾਅਦ ਵਿੱਚ, ਦੇ ਵੀਡੀਓ ਬਣਾਉਣ ਕਰ।
ਮੁੱਲ ਕੱਟੀ ਦਾ ਹੈਗਾ ਵਾ 1.10 ਤੇ ਪੂਰੇ ਲੱਖ ਦੀ ਦੇ ਦਾਂਗੇ।
ਹਾਂਜੀ, ਪੂਰੇ ਲੱਖ ਦੀ।
ਹਾਂਜੀ।
ਨਾ ਲੱਖ ਦੀ, ਨਾ 95 ਦੀ, ਦੇਣ ਵਾਲਾ ਮੁੱਲ ਕਰ ਦੇਣਾ।
ਹਾਂਜੀ ਹਾਂਜੀ
ਕੱਢ ਕੇ ਬਾਈਆਂ ਵੇਖੋ ਕਿੱਡੀਆਂ ਚੰਗੀਆਂ, ਕੱਦ ਬਹੁਤਾ ਵੱਡਾ ਨਹੀਂ, ਕੱਦ ਪੱਧਰਾ ਵਾ,
ਹਾਂਜੀ,
ਹਾਂਜੀ, ਆ ਮੁੜ ਕੇ
ਸਕਰੀਨ ਸੋਹਣੀ ਸਾਫ ਤਾਜ਼ੀ ਸੂਈ ਆ।
ਦੁੱਧ 9-10 ਕਿਲੋ ਬੋਲਾ
ਹੈਂ, ਚੱਡਾ ਵੇਖੋ
ਤੇ ਚੱਡਾ ਤੀਜੇ ਸੂਏ ਵਾਲੀ ਮਹੀਂ ਨਾ ਵਾ, ਬਾਕੀ ਪਹਿਲਾਂ ਦੰਦਾ ਹੈ
ਤੇ ਪਹਿਲਾਂ ਕੱਟੀ ਜੇ ਦੰਦਾਂ 'ਚ।
ਠੀਕ ਹੈ ਜੀ। ਤੇ ਦੱਸੀਏ ਰੇਟ
ਤੇ ਰੇਟ ਦਾ ਬਿਲਕੁਲ ਕਰ ਦੇਣਾ ਉਹ ਜਿੰਨੇ ਕਿ ਦੇ ਦੇਣੀ, 90,000 ਦੀ ਹਾਂ ਨਾ ਦੇਣੀ ਆ, 90,000 ਦੇਵਾਂਗੇ।
90,000 ਦੀ।
ਪਰ ਝੋਟੀ ਮਿਲੂ ਨਹੀਂ ਇਦਾਂ ਦੀ, ਤਾਂ ਜਾਣਾ ਦਾ ਬੱਚਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਬਹੁਤ ਚੰਗੀ ਜਵਾਬ ਸਮਾਜ ਇੱਕ ਨੰਬਰ ਦਾ ਵਾ।
ਆ ਪਹਿਲਣ ਕੱਟੀ ਆਪਣੇ ਕੋਲ, ਸੂਈ ਨੂੰ ਹਫਤਾ ਹੀ ਲਾ ਲਿਆ ਹੋਗਾ, ਤੁਸੀਂ ਹਫਤਾ ਹੀ ਲਾ ਲਓ।
ਆਹ ਹਫ਼ਤੇ ਅੰਦਰ ਵੀ ਹਫ਼ਤਾ ਲਾਓ ਤੁਸੀਂ।
ਠੀਕ ਹੈ ਜੀ।
ਪਹਿਲਣ ਇਧਰੇ ਆ, ਪਹਿਲਣ ਝੋਟੀ ਆ, ਆ ਵੇਖੋ ਬੜਾ।
ਵਾਹ ਜੀ ਵਾਹ, ਖੋਲੋ ਜੀ।
ਸੀਲ ਸਾਗ ਬੜੀ ਆ, ਮੇਰਾ ਮਾਨ ਡੇ ਆ।
ਤੇ ਦੁੱਧ ਇਹਦੇ ਕੋਲ ਮੇਰੇ ਹਿਸਾਬ ਨਾਲ ਬੌਲਾ ਹੀ ਸ਼ਾਇਦ ਹੋਵੇ ਕੋਈ 8 ਕਿਲੋ ਹਨਾ, ਬੌਲਾ 8 ਕਿਲੋ, ਪਰ ਇਹਦਾ ਬੱਚਾ ਮਰ ਗਿਆ ਝੋਟੀ ਦਾ।
ਕਿੰਨਾ ਕੋਲ ਬੱਚਾ ਮਰ ਗਿਆ ਝੋਟੀ ਦਾ।
ਬੱਚਾ ਮਰ ਗਿਆ।
ਸੀਲ ਸਾਲ ਬੜੀ ਨਿਕਲੀ ਆ, ਕੋਈ ਇਹਨੂੰ ਪਹਾੜਾ ਭੂੜਾ ਨਹੀਂ ਪਾਉਣਾ ਪੈਂਦਾ, ਕੋਈ ਛਾਂ ਬੰਨ ਕੇ ਇਦਾਂ ਚੋਈਦੀ ਆ।
ਹਾਂਜੀ, ਠੀਕ ਹੈ ਜੀ।
ਜੇ ਮਹੀਨੇ ਦੀ ਕੋਈ 20 ਦੀ ਕੋਈ 15 ਦੀ ਕਹਦੇ ਤੇ ਝੋਟੀ ਫਰੀ।
ਹਾਂਜੀ, ਠੀਕ ਹੈ ਜੀ,
ਝੋਟੀ ਜਦੋਂ ਪਊਗੀ ਮੈਲਾ ਮਾਰੂ ਬੁੱਕਾਂ ਦੇ ਬੁੱਕ।
ਠੀਕ ਹੈ ਜੀ।
ਤਾਜ਼ੀ ਸੂਈ ਆ।
ਪਹਿਲੇ ਸੂਏ ਹੈਗੇ।
ਬਾਕੀ ਟੋਕਰ ਤੇ ਸੱਜਰ ਜਿਹੜੀ ਦੂਰੋਂ
ਲੇਵਾ ਲੂਵਾ ਬਹੁਤ ਚੰਗਾ। ਪਹਿਲਾਂ ਪਹਿਲਾਂ
ਠੀਕ ਆ,
ਦਿਖ ਪੈਂਦੀ ਆ, ਹਰ ਬੰਦੇ ਵੇਖ ਲੈਣੀ ਵੀ ਝੋਟੀ ਕਿੰਨੇ ਸੂਈ ਆ।
ਅਜੇ ਮਾੜੀ ਮੋਟੀ ਭਲਾ ਭੁਲਾ ਨਹੀਂ ਹੈਗੀਆਂ ਵਾ।
ਠੀਕ ਹੈ ਜੀ, ਠੀਕ ਆ।
ਹਾਂ, ਅਜੇ ਹਫਤੇ ਦੀ ਵੀ ਝੋਟੀ ਸੂਈ ਨਹੀਂ ਗਈ ਤੇ ਕੱਟੀ ਮਗਰ ਤੇ ਕੱਟੀ ਮਰ ਗਈ।
ਤੇ ਮਿਲਦੀ ਮੁਲਦੀ ਕਿੱਦਾਂ ਹੁਣ?
ਤੇ ਮਿਲਦੀ ਏਦਾਂ ਵੀ ਬੱਚੇ ਵਾਲੀ ਨਾ ਵੀ ਪਹਿਲਾਂ ਬਸੰਦੀ ਆ, ਖਾਣ ਨਹੀਂ ਧੋਣ ਦਿੰਦੀ।
ਠੀਕ ਹੈ ਜੀ,
ਹੁਣ ਵੀ ਡਿੰਗਾਂ ਦੀ ਵੀ ਚਲੋ
ਆ ਡਿੰਗਣ ਡਈ ਆ, ਹੁਣ ਵੀਡੀਓ ਬਣਦੀ ਤੇ ਲੰਮੀ ਹੋਈ ਨਹੀਂ ਆ ਵੇਲਾ ਡਿੰਗਣ ਡਈ।
ਆਹ ਹੁਣ ਡਿੰਗਾਂ ਡਈ ਆ, ਬਹੁਤ ਜ਼ਿਆਦਾ ਕੱਟੀ ਚੰਗੀ ਨਿਕਲੀ ਆ।
ਠੀਕ ਹੈ ਜੀ। ਇਹ ਵੀ ਤਾਜ਼ੀ ਆ ਗਏ ਜੀ ਫਿਰ।
ਤਾਜ਼ੀ ਸੂਈ ਜੀ, ਤਾਜ਼ੀ ਆ। ਵੇਖੋ ਮੈਲਾ, ਆ ਵੇਖੋ ਮੈਲਾ, ਆ ਵੇਖੋ, ਆ
ਹਾਂਜੀ
ਆ ਇਹਦੇ ਬੱਚੇ ਨੂੰ ਡਿੰਗਦੀ ਆਵੇ, ਆਵੇ ਬੱਚੇ ਨੂੰ ਡਿੰਗਦੀ, ਭਾਵੇਂ ਆਹ ਥੱਲੇ ਛੱਡ ਦੇ, ਇੱਧਰ ਇੱਧਰ
ਵੇਖੋ ਮੈਲਾ ਲੱਗਾ ਹਵੇ, ਆਵੇ ਮੈਲਾ ਮਾਰਨ ਦੀ ਕਿਦਾਂ। ਆਓ ਬੱਚਾ ਹੁਣ ਛੱਡ ਦੇਖੋ, ਨਹੀਂ
ਹਾਂਜੀ
ਉਧਰ ਇਹ ਬੱਚਾ ਖਾ, ਭਾਵੇਂ ਆਹ ਥੱਲੇ ਛੱਡ ਦੇ।
ਬੱਚਾ ਫੜ ਦੋ, ਭਾਵੇਂ ਬੱਚਾ ਉਹ ਛੱਡ ਦੋ,
ਹਾਂਜੀ।
ਛੋਟੀ ਰਹਿਣਾ ਆਵੇ
ਪਰ ਨਹੀਂ, ਇਹਦਾ ਮਰ ਗਿਆ ਵਾ,
ਇਹ ਬੱਚਿਓਂ ਬਗੈਰ ਹੈ, ਬੱਚਾ ਮਰ ਗਿਆ।
ਬੱਚਾ ਮਰ ਗਿਆ।
ਬੱਚਾ, ਆਵੇ ਇਧਰ, ਭਾਵੇਂ ਆਵੇ ਇਧਰ ਖਾਲ, ਭਾਵੇਂ ਆਹ ਥੱਲੇ ਛੱਡ ਦੇ, ਪਰਵਾਹ ਨਹੀਂ ਕਰਦੀ।
ਤਾਜ਼ੀ ਸੂਈ ਪਹਿਲਾਂ ਕੱਟੀ ਆ ਵੇਖੋ, ਭਾਵੇਂ ਆਹ ਬੱਚਾ ਛੱਡ ਦੋ, ਪਰ
ਠੀਕ ਹੈ ਜੀ।
ਪਰ ਇਹ ਬੱਚਾ ਹੈ ਨਹੀਂ ਇਹਦਾ,
ਇਹਦਾ ਬੱਚਾ ਮਰ ਗਿਆ ਵਾ।
ਬੱਚੇ,
ਗਲਤ ਕੰਮ ਨਹੀਂ ਕਰਨਾ ਆਪਾਂ। ਮਰ ਗਿਆ ਤੇ ਮਰ ਗਿਆ, ਕੋਈ ਗੱਲ ਨਹੀਂ।
ਤੇ
ਨਹੀਂ
ਬਸ ਅਜੇ ਬੱਚੇ ਦਾ ਹਿੱਤ ਕਰਕੇ ਡਿੱਗਦੀ ਆ।
ਬੱਚੇ ਦਾ ਪਰ ਮਿਲਦੀ ਨਹੀਂ, ਪਰਵਾਹ ਨਹੀਂ।
ਠੀਕ ਹੈ ਜੀ।
ਪਹਿਲੇ ਸੂਏ ਜੀ
ਤੇ ਦੱਸੀਏ ਰੇਟ ਇਹਦਾ
ਰੇਟ ਝੋਟੀ ਜਾਇਜ਼ ਹੈ, ਚਲੋ ਕੋਈ ਗੱਲ।
ਨਾ 82 ਦੀ ਨਾ 80 ਦੀ, ਇਹ ਹਾਂ ਨਾ ਝੋਟੀ 75,000 ਦੀ ਕੱਟੀ ਦੇਣੀ ਆ।
75,000 ਦੀ ਕੱਟੀ।
ਕੱਟੀ ਦੇਖੋ ਕਿਦਾਂ ਦੀ ਆ, ਸਿਰਫ ਬੱਚੇ ਦੇ ਮੰਜ ਕੇ ਦੇਣੀ 75 ਦੀ।
ਠੀਕ ਹੈ ਜੀ,
ਬਹੁਤ ਸਾਫ਼ ਆ, ਥਾਪੀ ਮਾਰ ਕੇ ਤਾਂ ਚੋ ਕੇ ਲਵੋ, ਕੋਈ ਦੋ ਡੰਗ ਭਾਵੇਂ ਤਿੰਨ ਡੰਗ ਚੋਵੇ।
ਠੀਕ ਹੈ ਜੀ।
ਕੋਈ ਮਹੀਨੇ ਦੀ ਨਹੀਂ ਸੂਈ, ਕੋਈ 20 ਦੀ ਨਹੀਂ, ਕੋਈ 15 ਦੀ ਨਹੀਂ, 10 ਤੋਂ ਅੰਦਰ ਆ, 10 ਤੋਂ ਅੰਦਰ ਆ।
ਹਾਂਜੀ, 10 ਦਿਨਾਂ ਦੇ ਅੰਦਰ ਹੈ।
ਆਹ ਵੇਖੋ ਡਿੰਗਾਂ ਦੀ ਬੱਚੇ ਨੂੰ ਤੇ ਚੋਣ ਨੂੰ ਉਹਦੀ ਚੋਹ ਨੂੰ
ਠੀਕ ਹੈ ਜੀ। ਹਾਂਜੀ,
ਆ ਝੋਟੀ ਆਪਣਾ ਮਾਰਾ, ਇਹਦਾ ਪਹਿਲੇ ਸੂਏ ਆ ਦੁੱਧ 6-7 ਕਿਲੋ
ਦੱਸੋ ਜੀ। ਪਹਿਲੇ ਸੂਏ ਦੁੱਧ 6-7 ਕਿਲੋ।
ਇਹਦਾ ਬੱਚਾ ਨਹੀਂ ਆ, ਇਹ ਇਦਾਂ ਹੀ ਆ, ਸੀਲ ਠੰਡੀ ਬੜੀ ਆ।
ਠੀਕ ਹੈ ਜੀ,
ਇਦਾਂ ਯਾਰ ਕੋਈ ਬੱਚੇ ਤੋਂ ਬਿਨਾਂ ਹੀ ਆਈ ਆ ਤੇ ਬੱਚੇ ਤੋਂ ਬਿਨਾਂ ਹੀ ਦੇਣੀ ਆ।
ਠੀਕ ਹੈ ਜੀ। ਪਹਿਲੇ ਸੂਏ ਦੁੱਧ 6-7 ਕਿਲੋ ਦੱਸਦੇ ਆ।
ਇਹਦਾ ਨਹੀਂ ਪਤਾ ਵੀ ਕਦੋਂ ਦੀ ਸੂਈ ਆ, ਮਹੀਨੇ ਦੀ, ਦੋਵਾਂ ਦੀ, ਚੌਹਾਂ ਦੀ, ਛੇਆਂ ਦੀ ਆ।
ਠੀਕ ਹੈ ਜੀ।
ਐਵੇਂ ਕਹਿ ਦਈਏ ਵੀ
ਧਾਰ ਧੂਰ ਬੜੀ ਬੋਲੀ ਆ,
ਤੇ ਮਿਲਦੀ ਮੁਲਦੀ ਕਿੱਦਾਂ ਜੋ?
ਮਿਲਦੀ ਪਹਾੜੇ ਦੇ।
ਠੀਕ ਹੈ,
ਸੀਲ ਸਾਲ ਬੜੀ ਆ।
ਸੂਆ ਪਹਿਲਾਂ ਸੂਈ ਨਿੱਕਾ,
ਠੀਕ ਆ। ਬੱਚਾ ਨਹੀਂ, ਬੱਚਿਆਂ ਬਗੈਰ ਆ।
ਨੀਲੀ ਦਾ ਪੱਖ ਰੱਖਦੀ। ਅੱਖਾਂ ਅੱਖਾਂ
ਬੱਚੇ ਬਗੈਰੀ ਆਈ ਹੈ ਜੀ, ਬੱਚੇ ਬਗੈਰੀ
ਹਾਂਜੀ।
ਅੱਖਾਂ ਅੱਖਾਂ ਬਿੱਲੀਆਂ ਵੇਖ ਲਓ, ਖੁਰ ਖੁਰ ਚਿੱਟੇ ਆ।
ਮਿਲੂ ਭਾੜੇ ਤੇ ਹੀ।
ਠੀਕ ਹੈ ਜੀ।
ਅੱਖ ਵੇਲਾ ਕਿੱਡੀ ਬਿੱਲੀ, ਸਿੰਗ ਸੁੰਗ ਨਿੱਕਾ। ਇਹਦਾ ਮੁੱਲ ਤਾਂ ਜਿੰਨਾ ਮਰਜ਼ੀ ਕਰੀਏ, 70 ਕਰੀਏ, 65 ਕਰੀਏ, 56,000 ਦੀ ਦੇ ਦਾਂਗੇ।
56,000।
56 ਦੀ ਵੀ ਨਹੀਂ, 55 ਦੀ ਨਹੀਂ, 50 ਦੀ ਦੇ ਦਾਂਗੇ।
50,000 ਦੀ।
50 ਚੋਂ ਵੀ ਇਹਦੀ 1000 ਛੋਟ ਕਰ ਦਾਂਗੇ, 49,000 ਦੀ ਦੇ ਦਾਂਗੇ।
ਠੀਕ ਹੈ ਜੀ। 49,000 ਦੀ।
ਆਹ ਵੇਖ, ਮੈਂ ਇਧਰੋਂ ਖਾ ਲਾਉਂਦੀ।
ਅਵੇ ਹੁਣ ਹਾਥੀ ਦਾ ਬੱਚਾ
ਲਓ ਜੀ।
ਹਰਿਆਣੇ ਦੀ ਪਿਓਰ ਝੋਟੀ, ਪਹਿਲੇ ਸੂਏ ਆ, 8 ਮਹੀਨਿਆਂ ਦੀ ਗੱਭਣ ਆ।
ਗਾਂ ਵੀ ਵਿਖਾ ਗਾਂ ਵਿਖਾ ਦੇ।
ਅੱਠ ਸੂਏ ਗਾੜੀ ਸੂਣਾ ਹੁਣ।
ਪਹਿਲੇ ਸੂਏ ਸੂਈ ਆ, ਦੂਜੇ ਚ ਗੱਭਣ ਆ।
ਪਹਿਲੇ ਸੂਈ, ਦੂਜੇ ਗਾੜੀ ਸੂਣਾ।
ਮੜੀ ਕੈਮਰੇ ਤੋਂ ਡਰਦੀ ਝੋਟੀ ਨਾ, ਬੰਦਿਆਂ ਲਿਆਂਦੀ ਉਧਰੋਂ ਹੀ।
ਹਾਂਜੀ।
ਝੋਟੀਆਂ ਆਪਣੇ ਕੋਲ ਹੋਰ ਵੀ ਉੱਧਰ ਦੀਆਂ ਹੈਗੀਆਂ ਵਾ, ਗੱਬਣਾ ਢੁੱਕੀਆਂ ਵਾ, ਇਹਦੇ ਵਿੱਚ ਨਹੀਂ ਜੀ ਆਪਾਂ ਪਾਈਆਂ ਤੇ ਉਹ ਉੱਦਾਂ ਹੀ ਵਿਖਾ ਦਾਂਗੇ ਭੈਣ ਭਰਾ ਨੂੰ।
ਠੀਕ ਆ। ਠੀਕ ਆ। ਠੀਕ ਹੈ ਜੀ।
ਇਹਦੇ ਨਾਲ ਦੀ ਝੋਟੀਆਂ ਆਪਣੇ ਕੋਲ ਗੱਬਣਾ ਦੋ ਕੁ ਹੋਰ ਹੈਗੀਆਂ।
ਠੀਕ ਹੈ ਜੀ।
ਪੈੜੇ ਪੁੜੇ ਚੱਕੀਆਂ ਇਹਦੇ।
ਹਾਂ, ਤਿਆਰ ਆ, ਉਹ ਆਸੇ ਪਾਸੇ ਬੱਧੀਆਂ ਇੱਥੇ ਹੀ ਅੰਦਰ ਹੀ ਘਰੇ ਹੀ।
ਤੇ ਠੀਕ ਆ।
ਝੋਟੀ ਵੇਖ ਲੈ ਕਿੱਡੀ ਓ।
ਉਹ ਸਵੇਰੇ ਵਿਖਾ ਦਾਂਗੇ ਵੀ ਜੇ ਭੈਣ ਭਰਾ ਵੇਖੋ ਜੀ।
ਤੋਕੜ ਗੱਭਣ, ਤੋਕੜ ਗੱਭਣ ਆ ਇਹ।
ਠੀਕ ਹੈ ਜੀ।
ਕੱਦ ਕਾਠ ਚਾਰੂ ਇੰਨੀ ਆ, ਗੱਲਾਂ ਗਾਂ।
ਇਹ 8 ਮਹੀਨਿਆਂ ਦੀ ਗੱਭਣ ਦੱਸਿਆ, ਦੁੱਧ ਕਿੰਨਾ ਦੱਸਿਆ ਜੋ?
ਦੁੱਧ 8 ਕਿਲੋ ਆ, 10 ਅਕਤੂਬਰ ਦੀ ਬਣੀ ਆ, ਇਹ ਆਪੇ ਕੋਈ ਹਿਸਾਬ ਵਾਲੇ ਕਿੰਨੇ ਚਿਰ ਦੀ ਨਾ।
8। ਠੀਕ ਹੈ ਜੀ।
ਬਾਕੀ ਗੱਬਣਾ ਝੋਟੀਆਂ ਆਪਣੇ ਕੋਲ ਹੈਗੀਆਂ ਬੱਝੀਆਂ ਵਾ ਇਹਦੇ ਨਾਲ ਦੀਆਂ
ਵਾਹ ਜੀ ਵਾਹ, ਬੇਲ ਬੂਲ ਚ ਬੜੀ ਲੰਮੀ ਹੈ ਝੋਟੀ।
13, 14, 15 ਕਿਲੋ ਵਾਲੀਆਂ ਹੈਗੀਆਂ ਵਾ।
ਝੋਟੀ ਵੱਡੀ ਆ ਪੂਰੀ ਗੇ, 2.5-3 ਲੱਖ ਦੀ ਝੋਟੀ ਦੇਣ ਦੀ ਆਈ।
ਹਾਂਜੀ।
ਬਹੁਤ ਜ਼ਿਆਦਾ ਝੋਟੀ ਚੰਗੀ ਆ ਗਈ,
ਥੋੜੀ ਜਿਹੀ ਡਰਦੀ ਕੈਮਰੇ ਤੋਂ।
ਕੈਮਰੇ ਡਰਦੀ, ਸਿੰਘ ਸ਼ਕੀਨ, ਬਰੀਕੀਆਂ, ਵਜਨ
ਹਾਂਜੀ।
ਵੱਡੀ, ਕੱਦ ਬੜਾ।
ਸਾਰਾ ਕੁਝ ਐ ਓਕੇ, ਪੂਰੇ ਨਿੰਦਣ ਵਾਲੀ ਝੋਟੀ ਹੈਗੀ।
ਚਲੋ
ਤੇ ਦੱਸੀਏ ਰੇਟ?
ਇਹਦਾ ਮੁੱਲ ਜਿੰਨਾ ਮਰਜ਼ੀ ਕਰੀਏ, ਇੱਕ ਪੰਜ ਦੀ ਦੇ ਦਾਂਗੇ।
ਇੱਕ ਪੰਜ ਦੀ।
ਨਾ ਇੱਕ ਪੰਜ ਦੀ ਲੱਖ ਦੀ 95,000 ਦੇ ਦਾਂਗੇ।
95,000 ਦੀ।
95 ਦੀ ਵੀ ਨਹੀਂ, 92 ਦੇ ਦਾਂਗੇ।
92 ਦੀ।
92,000 ਦੀ ਝੋਟੀ ਵੇਖੋ ਗੱਡੀ ਜੀ
ਠੀਕ ਹੈ ਜੀ।
ਬੜੀ ਕੈਮਰੇ ਝੋਟੀ ਵਾਲਾ, ਬਰੀਕੀਆਂ ਬਰੀਕੀਆਂ ਕਿੱਡੀ ਝੋਟੀ।
ਸੂਈ ਆ, ਉਹ ਤਾਂ 2-2.5 ਲੱਖ ਦੀ ਆ।
ਉਹ ਗਾਵਾਂ ਵਿਖਾਲਦੇ ਆ।
ਚਲੋ ਜੀ।
ਝੋਟੀਆਂ ਬੜੀਆਂ ਗੱਭਣਾ ਤਿਆਰ ਆ, ਉਧਰ ਦੀਆਂ ਹੋਰ ਹੈਗੀਆਂ ਦੋ ਕੁ।
ਠੀਕ ਆ। ਠੀਕ ਹੈ ਜੀ।
ਤੇ ਪਾਈਆਂ ਨਹੀਂ ਵਿੱਚ ਕੋਈ ਨਹੀਂ, ਜਿਹੜਾ ਡੰਗ ਦੁੱਧ ਦੀਆਂ ਉਹ ਪਾਵਾਂਗੇ।
ਠੀਕ ਹੈ ਜੀ।
ਜੇ ਵੇਚੀਆਂ ਕਹਿਣਗੇ ਫੇਰ
ਆ ਬੱਚੀ ਪਹਿਲੇ ਸੂਏ ਸੂਈ ਆ।
ਪਹਿਲੇ ਸੂਏ ਸੂਈ।
ਦੁੱਧ ਦੇਖੋ 13 ਕਿਲੋ, 14 ਕਿਲੋ, ਕੋਈ ਦੁੱਧ ਵਾਲੇ, ਕੋਈ ਬੋਲਾ ਵਾਲੇ।
ਠੀਕ ਹੈ ਜੀ, ਖੋਲੋ ਜੀ।
ਦੁੱਧ ਬਣ ਹੀ ਗਿਆ ਇਹਦਾ। ਪਹਿਲਾਂ ਵੱਛੀ ਆ। ਹਾਂ, ਹੁਣ ਠੰਡੀ ਠੰਡੀ ਬੜੀ, 2 ਕਿਲੋ ਦਾ ਥਣ ਕੱਢਦੀ, ਨੋਕ ਵਾਲਾ ਥਣ। ਸਵਾਦ ਮਾਮਲਾ
ਸਵਾਦ ਇੱਕ ਨੰਬਰ ਦਾ, ਇੰਨਾ ਸਵਾਦ ਚੰਗਾ ਵੀ ਗੱਲ ਹੀ ਜਾਂਦੀ ਆ।
ਠੀਕ ਹੈ ਜੀ। ਪਹਿਲੇ ਸੂਏ ਦੱਸਦੇ ਵੀਰ ਜੀ ਨਹੀਂ ਦੁੱਧ 13-14 ਕਿਲੋ। ਮਗਰ ਬੱਚਾ ਕੀ ਆ ਗਿਆ ਜੋ?
ਵੱਛਾ ਮਗਰੇ ਦੋ।
ਵੱਛਾ ਮਗਰ। ਠੀਕ ਹੈ ਜੀ।
ਸੂਆ ਪਹਿਲਾ ਏ, ਮੂੰਹੋਂ ਚੌਕੀ।
ਮੂੰਹੋਂ ਚੌਗੀ।
ਉਹ ਗੋਰਾ ਬੱਚਾ ਬੱਚਾ ਤਾਜ਼ਾ ਆ।
ਠੀਕ ਹੈ ਜੀ। ਇਹਦਾ ਦੱਸੀਏ ਰੇਟ?
ਇਹ ਦੇ ਦਾਂਗੇ 55,000 ਦੀ।
55,000 ਦੀ।
ਇਹ ਵੀ ਹਾਂ ਨਾ 50 ਹੀ ਦੇ ਦਾਂਗੇ, 50,000 ਦੇ ਹਾਂ ਨਾ।
50,000 ਦੀ। ਠੀਕ ਹੈ ਜੀ।
ਉਹ ਬੱਚਾ ਵੀ ਖਾ ਦਿਓ, ਆਹ ਬੱਚਾ ਵਾ, ਸਵਾ ਪਸਮਾ ਉਹਦੀ ਇੱਕ ਨੰਬਰ
ਆਹ ਵੱਛਾ। ਠੀਕ ਹੈ ਜੀ।
ਆ ਗੱਭਣ ਵੈੜ ਆ,
ਆਹ ਗੱਬਣ ਜੀ, ਲਿੱਸੀ ਜ਼ਰੂਰ ਮਸਾ ਕੀ ਆ, ਬਾਕੀ ਦੁੱਧ ਵਾਲੀ ਬਹੁਤ ਚੰਗੀ ਆ।
ਗੱਭਣ ਆ, ਤਿਆਰ ਹੀ ਆ। ਠੀਕ ਹੈ ਜੀ।
ਸੂਆ ਦਾ ਦੂਜਾ ਹੀ ਆ ਗਰੰਟੀ ਨਾਲ, ਪਰ ਹੈ ਲਿੱਸੀ ਮਾਸਾ।
ਠੀਕ ਹੈ ਜੀ।
ਚਾਰੂ ਇੰਨੀ ਕੁ ਜ਼ਿਆਦਾ ਵਾ, ਭਾਵੇਂ ਗਾੜੀ ਬੰਦਾ ਪੈ ਜਾਏ, ਉਹ ਵੀ ਖਾਣ ਤੱਕ ਜਾਂਦੀ ਹੈ।
ਬਹੁਤ ਜ਼ਿਆਦਾ ਬਾਹਰ ਆ।
ਠੀਕ ਹੈ ਜੀ।
ਦੁੱਧ ਕੱਢੂ 20 ਕਿਲੋ ਹੀ, ਲਿੱਸੀ ਜ਼ਰੂਰ ਮਾਸਾ, ਮੁੱਲ ਵੀ ਲਿੱਸਾ ਹੀ ਇਹਦਾ।
ਦੁੱਧ ਨੂੰ ਚੰਗੀ ਲੱਸੀ ਜ਼ਰੂਰ ਮਸਾ।
ਥਾਂ ਥੂਣ ਵੇਖ ਲੈ, ਵੇਖ ਲੈ ਪਿੱਛੋਂ ਕਿ ਪਹਿਲਾਂ ਵੀ ਵਿਖਾ।
ਇਹ ਦੂਜੇ ਸੂਏ ਸੂਣੀ ਜੋ?
ਤੂੰ ਆ ਦੂਜਾ ਤੀਜਾ ਹੋਰ ਸੂਆ ਜ਼ਿਆਦਾ ਸੋਹਣਾ।
ਠੀਕ ਹੈ ਜੀ।
ਉਹਦਾ ਲਿੱਸੀ ਆ ਗਾਂ, ਕਿਤੇ ਪੁਰਾਣੀ ਥੋੜੀ ਆ, ਤਾਜੀ ਗਾਂ ਸੋਹਣੀ ਕਿਤੇ। ਤੋਰਾਂ ਵੇ ਐ ਭਾਜ ਭਾਜ ਮੈਂ ਚੜਦੀ ਗੱਡੀ ਉਤਰਦੀ ਆ। ਲਿੱਸੀ ਆ ਜ਼ਰੂਰ ਮਾਸਾ।
ਹਾਂਜੀ। ਲੈ ਜਾਓ 2-4 ਦਿਨ।
ਆ ਲੈ ਦੋ ਚਾਰ ਦਿਨ।
ਠੀਕ ਹੈ ਜੀ। ਤੇ ਦੱਸੀਏ ਰੇਟ?
ਜੇ ਦੁੱਧ ਦਾ ਹਿਸਾਬ ਲਾਈਏ ਫਿਰ 70,000 ਵਾਲੀ, 70,000 ਵਾਲੀ ਗਾਂ ਦੁੱਧ ਕੱਢਦਾ ਨੇ।
ਠੀਕ ਆ।
20 ਕਿਲੋ ਨਹੀਂ ਖੰਗਾ ਦੇਣਾ ਕਿਤੇ। ਤੇ ਮੁੱਲ ਦਾ ਜਿੰਨਾ ਮਰਜ਼ੀ ਕਰੀਏ, ਹੁਣ 35,000 ਦੇਣੀ ਹੈ ਬਸ।
35,000 ਦੀ।
ਇਹ ਜੋ ਹੋਰ 3000 ਛੱਡ ਦਾਂਗੇ, 32 ਦੀ ਦੇ ਦਾਂਗੇ।
32,000 ਦੀ।
ਹਾਂ ਨਾ, ਪੱਕੀ 32 ਦੀ ਦੇ ਦਾਂਗੇ।
ਠੀਕ ਹੈ ਜੀ।
ਇਧਰ ਵੇਖ, ਇਧਰ ਲੇਵਾ ਲੂਆ, ਠੰਡੀ ਬੜੀ ਆ।
ਠੀਕ ਹੈ ਜੀ।
ਇਹ 32,000 ਦੇ ਦਾਂਗੇ।
ਚਾਰੂ ਇੰਨੀ ਆ ਵੀ ਤੂੜੀ ਵੇਲਾ ਆਪਣੇ ਖਾਈ ਜਾਂਦੀ ਏ।
ਠੀਕ ਹੈ ਜੀ।
ਆਹ ਤੋਕੜ ਗੱਭਣ ਮੱਛੀ ਪਈ ਹੋਈ
ਇਹੋ ਜਿਹੜਾ ਸੇਵਾ ਨਹੀਂ ਕੀਤੀ ਕਿਸੇ ਨੇ।
ਇਹ ਵੱਛੀ ਆਪਣੇ ਕੋਲ ਨਹੀਂ ਆਈ ਆ,
ਆਹ ਵੇਖ, ਆ ਤੋਕੜ ਗੱਭਣ ਆ।
ਤੋਕੜ ਗੱਭਣ ਆ ਗਈ ਗਾੜੀ।
ਵੱਡੀ ਵੱਛੀ,
ਤੇ ਇਹਨੂੰ ਆਪਣਾ ਮਾਰਾ ਅੱਜ ਕਿੰਨੀ ਤਰੀਕ ਆ?
ਸੀਲ ਠੰਡੀ। ਅੱਜ ਤਰੀਕ ਹੋ ਗਈ ਆ 7 8 ਹੋ ਗਈ,
ਅੱਜ ਤਰੀਕ ਹੈ ਜੀ 7,
8। ਇਹਨੂੰ 13 ਤਰੀਕ ਨੂੰ ਪੰਜਵਾਂ ਮਹੀਨਾ ਲੱਗ ਜਾਣਾ ਵਾ।
13 ਤਰੀਕ ਨੂੰ ਪੰਜਵਾਂ, 7,
7 ਤਰੀਕ ਆ, 7 ਅੱਜ।
ਆ 13 ਨੂੰ ਪੰਜਵਾਂ ਲੱਗ ਜਾਣਾ।
13 ਨੂੰ ਪੰਜਵਾਂ ਲੱਗ ਜਾਣਾ।
7 ਹਾਂ, 13 ਵਜੇ ਲੱਗਣਾ ਇਹਨੂੰ।
ਚਾਰ ਪੂਰੇ ਹੋ ਗਏ ਕੰਪਲੀਟ। ਠੀਕ ਹੈ। ਤੇ ਦੁੱਧ ਕਿੰਨਾ ਜੋ?
ਦੁੱਧ ਕੋ
ਅੱਠ ਹੀ ਪੱਕਾ ਲਾਓ, ਤੂੰ 10 ਕਿਲੋ ਦੱਸਿਆ, 8 ਹੀ ਲਾਓ ਤੁਸੀਂ।
ਠੀਕ ਹੈ ਜੀ। ਤੇ ਦੂਜੇ ਸੂਏ ਸੂਣਾ ਗਾੜੀ?
ਪਹਿਲੇ ਐਰਕਾ, ਦੂਜੇ ਗਾੜੀ ਆ।
ਠੀਕ ਹੈ ਜੀ, ਪਹਿਲੇ ਸੂਈ ਤੇ ਦੂਜੇ ਗਾੜੀ ਸੂਣਾ।
ਦੂਜੇ ਦੀ ਗਾੜੀ ਗੱਭਣ ਆ ਇਹ। ਵੱਡੀ ਵੱਛੀ ਆ, ਨਿੱਕੀ ਨਾ ਸਮਝੇ ਕੋਈ।
ਠੀਕ ਹੈ।
ਵੱਡੀ ਵੱਛੀ ਆ ਕੇ, ਵੱਛੀ 75 80 ਹਜ਼ਾਰ ਦੀ ਆ,
ਪਹਿਲਣ ਵੱਛੀ, ਵੱਡੀ ਵੱਛੀ, ਠੰਡੀ ਬੜੀ ਆ, ਰੱਸੀ ਪਾਲੋ ਨਾ ਪਾਲੋ।
ਠੀਕ ਹੈ ਜੀ।
ਹਾਂ, ਚੈੱਕ ਪਾਸ।
ਗਰੰਟੀ ਨਾਲ ਗੱਭਣ। ਇਹਦੇ ਚੋਈ ਦੀ ਵੀਡੀਓ ਆ ਆਈ ਜੀ।
ਠੀਕ ਹੈ ਜੀ, ਅੱਜ ਹੀ ਆਈ ਆ। ਠੀਕ ਹੈ ਜੀ।
ਕੱਦ ਕਾਠ ਵੱਡਾ, ਵੱਛੀ ਪੂਰੀ ਐ ਠੰਡੀ ਆ। ਆ ਥੋੜੀ ਕੈਮਰੇ ਸ਼ੈਮਰੇ ਡਰਦੀ ਤੇਰੇ ਤੋਂ।
ਠੀਕ ਹੈ ਜੀ। ਤੇ ਦੱਸੀਏ ਰੇਟ?
ਤੇ ਇਹ ਦੇ ਦਾਂਗੇ 40,000 ਦੀ, ਹੁਣ ਮੁੱਲ ਜਿੰਨਾ ਮਰਜ਼ੀ ਕਰੀਏ।
40 ਦੀ।
ਹਾਂ,
3000 ਛੱਡ ਦਾਂਗੇ, 37 ਦੇ ਦਾਂਗੇ। ਨਾ ਪੱਕੀ
37 ਦਾ ਮੈਂ ਵੱਛੀ 75,000 ਦੀ ਦਿਨ ਤੇ,
37,000 ਦੀ।
ਪੱਕੀ 37 ਦੇ ਦਾਂਗੇ।
ਠੀਕ ਹੈ ਜੀ।
75,000 ਦੀ ਵੱਛੀ ਦਿਨ ਤੇ ਆਈ ਆ। ਢਿੱਲਾਂ ਵੇਖ ਲੈ ਵੱਛੀ ਦੀਆਂ।
ਇਹ 37,000 ਵਿਛ ਗਿਆ। ਹਾਂ ਨਾ,
ਤੇ ਆਹ ਵੇਖ ਗਾਂ ਇੱਕ ਵੱਡੀ, ਇਹ ਗਾਂ ਤੇ ਬੜੀ ਵੱਡੀ ਆ ਪਰ ਦਿਨ ਦਾ ਖੜ,
ਆ ਵੀ ਗੱਲ
ਠੀਕ ਹੈ ਜੀ।
ਦਿਨ ਦਾ ਖੜਦੀ ਵੇਖ ਹੈ ਕਿ ਨਹੀਂ ਨਮੂਨਾ।
ਬਾਜ ਦਾ ਬੱਚਾ
ਗੱਭਣ ਆ ਜੀ।
ਮਾੜੀ ਜਿਹੀ ਵਿਖਾਲ ਦੀ ਬੂਥੀ ਬਾਥੀ ਥਾਣ ਥੁਣ ਜਰਾ
ਬਹੁਤ ਜ਼ਿਆਦਾ ਚੰਗੀ
ਠੀਕ ਹੈ ਜੀ।
ਵੇਖ ਥਾਣ।
ਵੱਛੀ ਹੈ, ਬਹੁਤ ਜ਼ਿਆਦਾ ਚੰਗੀ,
ਥਾਣੀ ਬਹੁਤ ਵਧੀਆ ਲੱਗਾ ਤੇ।
ਮੈਂ ਨਾ ਸਾਰੇ ਬਹੁਤ ਵਧੀਆ ਲੱਗਾ ਇਹਨੂੰ, ਇਹਦਾ ਘਟੀਆ ਕੋਈ ਵੀ ਨਹੀਂ ਹੈਗਾ।
ਖੋਲੋ ਜੀ।
ਬਹੁਤ ਜ਼ਿਆਦਾ ਚੰਗੀ ਹੈ।
ਇਹ ਤੇ ਵੱਛੀ ਨਾ ਇੱਕ ਨਿਸ਼ਾਨ ਹੈ।
ਵੱਡੀ ਆਈ ਵੀ, ਨਿੱਕੀ ਨਹੀਂ, ਵੱਡੀ, ਕੱਦ ਵੱਡਾ ਇਹਦਾ,
ਇਹ ਲੈ ਜੂ ਟਾਈਮ ਥੋੜਾ ਜਿਹਾ ਹਨਾ।
ਟਾਈਮ ਲੱਗ ਜੂ, ਪਰ ਵੱਛੀ ਕਹਿੰਦੀ ਘੁੰਮਦੀ ਹੈਗੇ ਲੰਮੀ ਬੜੀ।
ਕੱਦ ਕੁੱਦ ਵਾਲੀ, ਲੰਮੀ ਬੜੀ ਆ, ਵਜਨ ਬੜਾ ਵਾ।
ਹਾਂਜੀ।
ਦੂਜਾ ਸੂਆ,
ਥਾਂ ਇੱਕ ਕਿੱਥੇ ਲੱਗਾ ਕਲਾ ਕਲਾ, ਬੜੀ ਸਾਫ ਆ ਅਗੇ, ਬਹੁਤ ਜ਼ਿਆਦਾ ਸਾਫ ਸੀ।
ਦੂਜਾ ਸੂਆ ਵੇਖ, ਡਿਜ਼ਾਈਨ ਬੜਾ ਵੱਛੀ ਦਾ, ਆਪੇ ਵੇਖ ਲੈਣੀ ਕਿਸੇ ਨੇ ਕਿ।
ਦਿਨ 8 10 ਕਰੂ, ਚਲੋ ਹਫਤਾ ਲਾ ਜੂ
ਟੈਂਕੀ ਰੁੜ ਗਈ ਵੱਛੀ ਆ।
ਕਰਨਾ।
ਇਹ ਦੂਜੇ ਸੂਏ ਸੂਣੀ ਜੋ?
ਦੂਜੇ ਸੂਏ।
ਠੀਕ ਹੈ ਜੀ।
ਇਹ ਨਹੀਂ ਅਸੀਂ ਕਹਿਣਾ ਵੀ ਇਹ 30 ਕਿਲੋ ਕੱਢਣਾ ਤੇ ਇਹਨੇ 40 ਕਿਲੋ ਕੱਢਣਾ, ਇਹਦਾ ਕੋਈ ਆਪੇ ਹਿਸਾਬ ਲਾ ਲੇ।
ਠੀਕ ਹੈ ਜੀ।
ਇਹਨੇ 30 ਕੱਢਣਾ, 40 ਕੱਢਣਾ ਕਿ 25 ਕੱਢਣਾ।
ਦਿਨ ਕਿੰਨੇ ਕੁ ਲੈ ਜੂ ਜੀ?
ਦਿਨ ਇਹਨੇ ਲੈਣੇ ਵੀਰ 10, ਪਰ ਵਿਕਰੀ ਚ ਆ ਪੂਰੀ ਸਾਰੇ ਬੰਨੇ ਚੱਲਦੀ ਆ, ਇਹਦੀ ਗੱਲ ਕਾਹਦੀ ਆ।
ਠੀਕ ਹੈ।
ਬਣੀ ਉਹ ਝੋਟੀ ਖੁੱਲ ਗਈ, ਝੋਟੀ ਖੁੱਲ ਗਈ।
ਇਹ ਹੁਣੇ ਕਾਹਲੀਆਂ ਪੈ ਗਈਆਂ ਜਾਣ ਨੂੰ।
ਇਹਦਾ ਇਰਾਦਾ ਗੱਡੀ ਲਾਗੇ ਲੱਗੀ। ਵੱਛੀ ਵੱਡੇ ਕੱਦ ਕਾਠ ਦੀ, ਛੋਟੀ ਨਾ ਸਮਝੇ ਕੋਈ।
ਪੂਰੀ ਵੱਛੀ ਆ ਗਈ।
ਪੂਰੀ ਰੰਗਬਾਜ਼ ਆ, ਟੋਹ ਤੱਪੇ ਵਾਲੀ ਸੁਨੱਖੀ ਵੱਛੀ।
ਮੈਂ ਨਹੀਂ ਨਾ ਬਾਈ।
ਇਹਦਾ ਮੁੱਲ ਵੀ ਬਹੁਤਾ ਨਹੀਂ ਕਰਨਾ ਹੈ, ਕੋਈ ਲੱਖ ਕਰ ਦਈਏ, ਕੋਈ 90 ਕਰ ਦਈਏ।
ਹਾਂਜੀ।
ਇਹ ਵੱਛੀ 75,000 ਦੀ ਹਾਂ ਨਾ ਦੇਣੀ ਆ।
75,000 ਦੀ।
75,000 ਦੀ।
ਠੀਕ ਹੈ ਜੀ।
85 ਕਰ ਦਈਏ, ਉਹ ਨਹੀਂ ਕੰਮ ਕਰਨਾ, 75,000 ਦੀ ਵੱਛੀ ਦਵਾਂਗੇ।
ਠੀਕ ਹੈ ਜੀ।
ਪੱਕੀ। ਬਾਕੀ ਵੱਛੀ ਚਲੋ ਵੱਡੀ ਆ, ਕੋਈ ਨਿੱਕੀ ਜਿਹੀ ਨਹੀਂ।
ਆਹ ਵਿਖਾ ਦੇ ਇੱਥੇ, ਇਹਦਾ ਵੀ ਉਹਨਾਂ ਵਿੱਚ ਬਣੀ ਜਾਂਦੀ। ਆਹ ਪਹਿਲੇ ਵੱਛੀ ਚੌਗੀ ਆ।
ਦਿਖਾਓ ਜੀ। ਚੌਗੀ ਪਹਿਲੇ।
ਮਗਰ ਵੱਛੀ ਆ, ਦੁੱਧ 14 ਕਿਲੋ ਹੋਊਗਾ।
ਬਹੁਤ ਜ਼ਿਆਦਾ ਚੰਗੀ ਵੱਛੀ ਆ, ਠੰਡੀ ਧੀਰੀ ਸੀਲ ਆ, ਵੇਖੋ ਜਿੱਦਾਂ ਮਰਜ਼ੀ ਥੱਲੇ ਬਹਿ ਜਾਓ ਯਾਰ, ਵੇਖੋ।
14 ਕਿਲੋ। ਠੀਕ ਹੈ ਜੀ।
ਬੜੀ ਚੰਗੀ ਵੱਛੀ ਆ।
ਮਗਰ ਦੇ ਵੱਛੀ ਆ, ਉਹ ਡੱਬੀ ਤਾਜੀ ਸੂਈ ਆ।
ਪਹਿਲੇ ਸੂਏ ਵੀ।
ਤਾਜੀ ਸੂਈ।
ਤੇ ਇਹਦਾ ਮੁੱਲ ਜਿੰਨਾ ਮਰਜ਼ੀ ਕਰੀਏ, 75 ਕਰੀਏ, ਬਸ ਇਹ 60 ਦੀ ਦੇਣੀ ਹੈ।
60,000 ਦੀ।
ਹਾਂ।
ਇਹ ਵੀ ਹਾਂ ਨਾ 55 ਦੀ ਦੇਣੀ ਆ।
55 ਦੀ ਦੇਣੀ।
55,000 ਦੇਣੀ।
ਠੀਕ ਹੈ ਜੀ।
ਪੱਕੀ। ਬਾਕੀ ਉਹ ਮਾਲ ਆ।
ਤੇ ਦੱਸ ਦਿਓ ਐਡਰੈਸ।
ਤੇ ਬਾਕੀ ਸਾਰੇ ਵੀਰ ਭੈਣ ਭਰਾਵਾਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਚੋ ਚਵਾਓ ਵਜਾਓ ਡਣਕਾ, ਤਸੱਲੀ ਕਰਕੇ ਖੜੋ।
ਠੀਕ ਹੈ ਜੀ।
ਪਿੰਡ ਆਪਣਾ ਭੰਗਾਲੀ ਆ।